Punjab ਦੇ ਵਿੱਚ ਅੱਜ ਸਵੇਰ ਤੋਂ ਹੀ ਲਗਾਤਾਰ ਮੀਂਹ ਪੈ ਰਿਹਾ ਹੈ। ਇਸ ਦੇ ਨਾਲ ਹੀ ਪਹਾੜਾਂ ਦੇ ਵਿੱਚ ਵੀ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਸ਼ਿਮਲਾ ਦੀਆਂ ਜਿੱਥੇ ਭਾਰੀ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ, ਤਾਂ ਦੂਜੇ ਪਾਸੇ ਗੁਰਦਾਸਪੁਰ ਤੋਂ ਤਸਵੀਰਾਂ ਨੇ ਜਿੱਥੇ ਸਵੇਰ ਤੋਂ ਹੀ ਲਗਾਤਾਰ ਮੀਂਹ ਜਾਰੀ ਹੈ। ਇਸ ਦੇ ਨਾਲ ਹੀ ਪੂਰੇ Punjab ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਠਾਰੀ ਚੜ੍ਹ ਗਈ ਹੈ ਲੋਕਾਂ ਨੂੰ, ਯਾਨੀ ਕਿ ਠੰਡ ਨੇ ਵੀ ਆਪਣਾ ਕਹਿਰ ਦੁਬਾਰਾ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਿਛਲੇ ਦਿਨਾਂ ਦੇ ਦੌਰਾਨ ਅਲਰਟ ਵੀ ਜਾਰੀ ਕੀਤਾ ਗਿਆ ਸੀ ਕਿ Punjab ਦੇ ਵਿੱਚ ਤੇਈ ਜਨਵਰੀ ਨੂੰ ਮੀਂਹ ਪੈਣ ਦੀ ਸੰਭਾਵਨਾ, ਲਗਭਗ ਅਠੱਤਰ ਪ੍ਰਤੀਸ਼ਤ ਸੰਭਾਵਨਾ ਸੀ ਜਿਹੜੀ ਮੀਂਹ ਪੈਣ ਦੀ, ਉਹ ਜਤਾਈ ਗਈ ਸੀ। ਉਸੇ ਤਹਿਤ ਅੱਜ ਮੀਂਹ Punjab ਦੇ ਵਿੱਚ ਪੈ ਵੀ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਸ਼ਿਮਲਾ ਦੀਆਂ ਤਾਂ ਦੂਜੇ ਪਾਸੇ ਬੱਲੂਆਣਾ ਦੀਆਂ ਤਸਵੀਰਾਂ ਨੇ, ਨਾਲ ਹੀ ਗੁਰਦਾਸਪੁਰ ਜ਼ਿਲ੍ਹੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਸਵੇਰ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ। ਹਾਲਾਂਕਿ ਇਸ ਬਦਲੇ ਮੌਸਮ ਨੇ ਕਈਆਂ ਦਾ ਨੁਕਸਾਨ ਵੀ ਕੀਤਾ ਹੈ। ਬਹੁਤ ਸਾਰੇ ਦੁਕਾਨਦਾਰ ਜਿਨ੍ਹਾਂ ਨੇ ਬਸੰਤ ਪੰਚਮੀ ਮੌਕੇ ਆਪਣੇ ਸਾਜ਼ੋ ਸਮਾਨਾਂ ਦੀ ਵਿਕਰੀ ਕਰਨੀ ਸੀ, ਉਹਨਾਂ ਨੂੰ ਵੇਚਣਾ ਸੀ ਸਮਾਨ ਨੂੰ, ਸੋ ਉਹਨਾਂ ਦੀ ਦੁਕਾਨਦਾਰੀ ਵੀ ਖਰਾਬ ਹੋਈ ਹੈ। ਸੋ ਮੌਸਮ ਨੂੰ ਸੁਹਾਵਣਾ ਤਾਂ ਨਹੀਂ ਕਿਹਾ ਜਾ ਸਕਦਾ, ਪਰ ਇਸ ਮੌਸਮ ਨੇ ਜਿਹੜਾ ਰੁੱਖ ਹੈ ਉਹ ਲੋਕਾਂ ਦਾ ਜ਼ਰੂਰ ਬਦਲ ਦਿੱਤਾ ਹੈ। ਸੋ ਲੋਕਾਂ ਨੇ ਜਿੱਥੇ ਜਿੱਥੇ ਜਾਣਾ ਸੀ ਉਹ ਪ੍ਰੋਗਰਾਮ ਨੇ ਜਿਹੜੇ ਕਿਤੇ ਨਾ ਕਿਤੇ ਉਹ ਬਦਲੇ ਗਏ ਨੇ, ਕਿਉਂਕਿ ਬਸੰਤ ਪੰਚਮੀ ਮੌਕੇ ਬਹੁਤ ਸਾਰੇ ਲੋਕ ਧਾਰਮਿਕ ਸਥਾਨਾਂ ਤੇ ਨਤਮਸਤਕ ਹੁੰਦੇ ਨੇ, ਪਰ ਉੱਥੇ ਵੀ ਕਿਤੇ ਨਾ ਕਿਤੇ ਕਈ ਜਣਿਆਂ ਨੂੰ ਮੁਸ਼ਕਲਾਂ ਆਉਣਗੀਆਂ। ਭਾਰੀ ਬਰਸਾਤ ਕਰਕੇ ਸਫ਼ਰ ਕਰਨਾ ਮੁਸ਼ਕਲ ਹੋ ਰਿਹਾ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਸੜਕਾਂ ਦੀ ਤਾਂ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ। ਤੇਜ਼ ਹਵਾਵਾਂ ਅਤੇ ਝੱਖੜ ਦੇ ਕਰਕੇ ਕਈ ਥਾਵਾਂ ਤੇ ਰੁੱਖ ਵੀ ਡਿੱਗੇ ਨੇ, ਜਿਸ ਕਰਕੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਸੋ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਮੌਸਮ ਵਿਭਾਗ ਦੇ ਮੁਤਾਬਿਕ Punjab ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਸੋ ਅੱਜ ਪੂਰਾ ਦਿਨ ਰੁਕ ਰੁਕ ਕੇ ਵੱਖ-ਵੱਖ ਥਾਵਾਂ ਤੇ ਮੀਂਹ ਪਏਗਾ, ਜਿਸ ਕਰਕੇ Punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਹੈ ਜਿਹੜੀ ਉਹ ਦੇਖਣ ਨੂੰ ਮਿਲੇਗੀ। ਹਾਲਾਂਕਿ ਪਿਛਲੇ ਦਿਨਾਂ ਦੌਰਾਨ ਤਾਪਮਾਨ ਹਲਕਾ ਵਧਿਆ ਸੀ, ਪਰ ਹੁਣ ਪਏ ਮੀਂਹ ਨੇ ਦੁਬਾਰਾ ਤਾਪਮਾਨ ਦੇ ਵਿੱਚ ਗਿਰਾਵਟ ਲਿਆ ਦਿੱਤੀ ਹੈ।